ਬਾਜ਼ਾਰ ਦੇ ਵਿੱਚ ਦਵਾਈ ਲੈਣ ਆਏ ਪਤੀ-ਪਤਨੀ ਤੋਂ ਲੁਟੇਰਿਆਂ ਦੇ ਵੱਲੋਂ ਕਾਰਕ ਹੋਈ ਗਈ ਹੈ ਇੰਨਾ ਹੀ ਨਹੀਂ ਪਤੀ ਨੂੰ ਕਿਡਨਾਪ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਪਰ ਪਤੀ ਦੇ ਵੱਲੋਂ ਕਿਸੇ ਤਰੀਕੇ ਪਤਨੀ ਨੂੰ ਕਾਰ ਦੇ ਵਿੱਚੋਂ ਬਾਹਰ ਖਿੱਚ ਲਿਆ ਜਾਂਦਾ ਉਸ ਤੋਂ ਬਾਅਦ ਗਨੀਮਤ ਰਹਿੰਦੀ ਹੈ ਕਿ ਪਤਨੀ ਦਾ ਤੇ ਉਹਨਾਂ ਦੇ ਪੱਤੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਉਹਨਾਂ ਦੇ ਗੱਡੀ ਜ਼ਰੂਰ ਲੁਟੇਰੇ ਖੋ ਕੇ ਫਰਾਰ ਹੋ ਚੁੱਕੇ ਨੇ ਉਸ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੀ ਹੈ ਤੇ ਸਾਰੇ ਮੌਕੇ ਦਾ ਜਾਇਜ਼ਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਿਆ ਜਾ ਰਿਹਾ ਦੱਸਿਆ ਕਿ ਇੱਕ ਕਟਨਾ ਲੁਧਿਆਣਾ ਦੇ ਕੋਚੜ ਮਾਰਕੀਟ ਦੇ ਵਿੱਚ ਵਾਪਰੀ ਹੈ ਜਿੱਥੇ ਇੱਕ ਪਤੀ ਪਤਨੀ ਬਾਜ਼ਾਰ ਦੇ ਵਿੱਚ ਦਵਾਈ ਲੈਣ ਦੇ ਲਈ ਆਏ ਸਿੱਤੇ ਦੱਸਿਆ ਜਾ ਰਿਹਾ ਕਿ ਰਾਹ ਦੇ ਵਿੱਚ ਜਦੋਂ ਦਵਾਈ ਲੈ ਕੇ ਥੋੜਾ ਜਿਹਾ ਅੱਗੇ ਖਾਣਾ ਖਾਣ ਦੇ ਲਈ ਰੁਕਦੇ ਨੇ ਪਤੀ ਗੱਡੀ ਦੇ ਵਿੱਚ ਬਾਹਰ ਉਤਰਦਾ ਪਤਨੀ ਗੱਡੀ ਦੇ ਵਿੱਚ ਬੈਠੀ ਹੁੰਦੀ ਹੈ ਤਾਂ ਤਿੰਨੇ ਲੁਟੇਰੇ ਉੱਥੇ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਗੱਡੀ ਦੀ ਦਰਵਾਜ਼ਾ ਖੋਲਿਆ ਜਾਂਦਾ ਗੱਡੀ ਦੇ ਅੰਦਰ ਦਾਖਲ ਹੁੰਦੇ ਨੇ ਤੇ ਕਿਹਾ ਜਾ ਰਿਹਾ ਕਿ ਪਤਨੀ ਦਾ ਮੂੰਹ ਧਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਉਸ ਦੇ ਵੱਲੋਂ ਰੋਲਾ ਨਾ ਪਾਇਆ ਜਾ ਸਕੇ ਤੇ ਆਪਣੀ ਪਤਨੀ ਨੂੰ ਨਾ ਬੁਲਾਇਆ ਜਾ ਸਕੇ ਪਰ ਦੱਸਿਆ ਜਾ ਰਿਹਾ ਹੈ ਕਿ ਪਤਨੀ ਦੇ ਵੱਲੋਂ ਖਿੜਕੀ ਬਾਰ-ਬਾਰ ਖੜਕਾਈ ਜਾਂਦੀ ਹੈ ਦੋਸਤੋ ਬਾਅਦ ਅਚਾਨਕ ਪਤੀ ਦਾ ਧਿਆਨ ਪੈਂਦਾ ਉਹ ਸਭ ਵੇਖ ਕੇ ਹੈਰਾਨ ਰਹਿੰਦਾ ਹੈ ਤੇ ਉਸਦੇ ਵੱਲੋਂ ਆਪਣੇ ਸੂਝ-ਬੂਝ ਦੇ ਨਾਲ ਆਪਣੇ ਪਤਨੀ ਨੂੰ ਬਚਾ ਲਿਆ ਜਾਂਦਾ ਉਸ ਨੂੰ ਉਹ ਗੱਡੀ 'ਚੋਂ ਬਾਹਰ ਖਿੱਚ ਲਿਆ ਜਾਂਦਾ ਤਾਂ ਅਸੀਂ ਕਿ ਪਤਨੀ ਤਾਂ ਉਸੇ ਬਾਹਰ ਆ ਜਾਂਦੀ ਹੈ ਪਰ ਉਹਨਾਂ ਲੁਟੇਰਿਆਂ ਦੇ ਵੱਲੋਂ ਗੱਡੇ ਜ਼ਰੂਰ ਖੋਲੀ ਗਈ ਹੈ ਤੇ ਗੱਡੇ ਖੋ ਕੇ ਫਰਾਰ ਹੋ ਚੁੱਕੇ ਉਸ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਜਲਦੀ ਹੀ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇਗਾ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧਿਤ ਕੀ ਜਾਣਕਾਰੀ ਦੇ ਰਹੇ ਅਸੀਂ ਇੱਥੇ ਗੱਡੀ ਰੋਕੀ ਆ ਜਿਵੇਂ ਯੂਜੂਅਲ ਹਮੇਸ਼ਾ ਦਵਾਈ ਵਾਸਤੇ ਮੋਦੀ ਖਾਨੇ ਤੋਂ ਕਹਿੰਦੇ ਦਵਾਈ ਤੇ ਇੱਥੋਂ ਕਹਿੰਦੇ ਕੁਝ ਖਾ ਲੈਣੇ ਆ ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਐ ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਚਾਰ ਮੁੰਡੇ ਆਏ ਤਿੰਨ ਸੀ ਮੈਨੂੰ ਲੱਗਦਾ ਤਿੰਨ ਸੀਗੇ ਤਿੰਨ ਮੁੰਡੇ ਆਏ ਤੇ ਉਹਨਾਂ ਨੇ ਖਦਮ ਗੱਡੀ ਦਾ ਸ਼ੀਸ਼ਾ ਨਸ਼ੇੜੀ ਟਾਈਪ ਸੀਗੇ ਪੂਰੇ ਹੀ ਤੇ ਉਹਨਾਂ ਨੇ ਮਤਲਬ ਮੈਨੂੰ 20 ਵਿੱਚ ਹੀ ਕਰ ਲਿਆ ਮੈਂ ਇਦਾਂ ਦਾ ਕਿਹਾ ਕਿ ਕਿੰਨੀ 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 ਉਹਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ ਕਿੰਨੀ ਕਿੰਨੀ ਉਹ ਤਾਂ ਭੱਜ ਚਲੇ ਗਿਆ ਮੇਰੇ ਹਸਬੰਦ ਨੇ ਮੈਨੂੰ ਉਹ ਏਦਾਂ ਦੇਖ ਲਿਆ ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਦ ਲਿਆ ਤੇ ਗੱਡੀ ਲੱਤਾਂ ਤੇ ਚੜਾ ਦੇਣੀ ਸੀ ਸਾਡੇ ਦੋਨਾਂ ਦੇ ਇਹੀ ਜਗ੍ਹਾ ਤੇ ਜਿੱਥੇ ਖੜੇ ਹੁੰਦੇ ਬੰਦੇ ਇਹੀ ਜਗ੍ਹਾ ਮੋਦੀ ਕੰਪਲੈਕਸ ਹੈ ਮੋਦੀ ਕੰਪਲੈਕਸ ਹੈ ਹਾਂਜੀ ਇਹੀ ਹੈ ਚੋਢੀ ਕੰਪਲੈਕਸ ਇੱਥੇ ਕੁਝ ਜਿਹੀ ਜਿਹੀ ਕੈਮਰੇ ਦੀ ਬਾਲ ਹੋਈ ਹੈ ਹਾਂਜੀ ਹੋਰ ਕਰ ਰਹੇ ਆ ਕਰ ਰਹੇ ਆ ਉਧਰ ਹੀ ਭਾਈ ਮੈਟਰ ਸੀਗਾ ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ ਹਾਂਜੀ ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ ਤੇ ਮੈਨੂੰ ਨਹੀਂ ਪਤਾ ਵਾਈਫ ਵੇ ਅਸੀਂ ਵਿੱਚ ਬੈਠੇ ਸੀਗੇ ਤੇ ਬਸ ਓਨੀ ਦਿਨ ਕੋਈ ਬੰਦੇ ਚਾਰ ਆਏ ਵਿੱਚ ਬੈਠੇ ਉਹਨੇ ਮੂੰਹ ਫੜ ਲਿਆ ਵਾਈਫ ਦਾ ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ ਤੇ ਓਨੀ ਦਿਨ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ ਤੇ ਓਨੀ ਦੇਰ ਨੂੰ ਗੱਡੀ ਗੱਡੀ ਨੰਬਰ ਬਰਾ ਕੀ ਨਾ ਪੀਬੀ 22 ਐਚ 6209 ਔਰ ਬੈਗ ਤੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਆ ਬੈਗ ਸ਼ੀਸ਼ੇ ਤੇ ਹੋਰਸ ਆ ਗਈ ਮੌਕੇ ਤੇ ਹਾਂਜੀ ਹਾਂਜੀ ਆ ਗਈ ਸੀਸੀ ਕੈਮਰਾ ਵੀ ਪਾਲ ਚੱਲ ਰਹੀ ਆ ਹਾਂਜੀ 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 ਦੇਖੋ ਬੱਚੇ ਘਰੋਂ ਆਇਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗੇ ਆ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ ਉਹ ਘਰ ਜੀ ਨੂੰ ਲਾ ਕੇ ਕਹਿੰਦੇ ਚੱਲ ਬੱਚਾ ਉਹ ਨਾਲ ਘਰ ਵਾਲੀ ਆ ਕਹਿੰਦੀ ਕੋਈ ਖਾ ਲਈਏ ਉਹ ਖਾਂ ਦੇ ਜਿੱਕਰ ਤੋਂ ਗੱਡੀ ਇੱਥੇ ਖੜੀ ਕਰਕੇ ਚਲੇਗੀ ਆ ਤੇਲਗਾਮ ਮੁੰਡਾ ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈ ਬੈਠੀ ਸੀ ਜੀ ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਤੋਂ ਨਿਕਲ ਗਏ ਕਿਤੇ ਤਾੜ ਜੁਣਿਆ ਉਹ ਲਾਲ ਮੋਦੀ ਦੁਆਖਾਨੇ ਦੇ ਚਲੇ ਗਿਆ ਪਿੱਛੋਂ ਜਿਹੜੇ ਲਟੇਰੇ ਸੀਗੇ ਜਿਹੜੇ ਤਿੰਨ ਚਾਰ ਜਿਹੜੇ ਸੀਗੇ ਉਹਨਾਂ ਨੇ ਦੇਖਿਆ ਵੀ ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ ਇਹਦਾ ਮੂੰਹ ਘੋਟ ਲਿਆ ਉਹਨਾਂ ਦੇ ਕੋ ਹਥਿਆਰ ਵਗੈਰਾ ਵੀ ਉਹਨਾਂ ਦੇ ਕੋ ਹਥਿਆਰ ਜਿੱਥੋਂ ਤੱਕ ਇੱਥੋਂ ਬਾਹਰੋਂ ਪਤਾ ਲੱਗਾ ਕਿ ਉਹਨਾਂ ਦੇ ਕੋ ਰਵਲਵਰ ਹੈਗਾ ਰਵਲਵਰ ਹੈਗਾ ਸੀ ਹਾਂ ਤੇ ਉਹ ਹੁਣ ਰਵਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਦਿਖਾਇਆ ਹੈ ਜਾਂ ਨਹੀਂ ਦਿਖਾਇਆ ਉਹ ਬਹੁਤ ਨੂੰ ਪਤਾ ਮੈਨੂੰ ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ ਲੇਡੀਜ਼ ਗੱਡੀ 'ਚ ਬੈਠੀ ਸੀ ਜੀ ਜਬਰਦਸਤੀ ਉਹਨਾਂ ਨੇ ਉਹਨਾਂ ਨੇ ਜ਼ਬਰਦਸਤੀ ਆ ਕੇ ਮੂੰਹ ਘੋਟਿਆ ਤੇ ਅੰਦਰ ਹੀ ਦੂਜੇ ਨਾਲ ਦੇ ਵਿੱਚ ਦੂਡੇ ਵੜ ਗਏ ਅੰਦਰ ਉਹ ਜਦੋਂ ਵੜੇ ਤੇ ਇਹਨਾਂ ਨੇ ਉਹ ਗੱਡੀ ਲੈ ਕੇ ਤੁੜ ਲਗਾ ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ ਤੇ ਲੱਗਦਾ ਜੀ ਤੁਹਾਨੂੰ ਕੁਸ਼ੀ ਦੂਰੀ ਤੇ ਕਦਮਾਂ ਤੇ ਉਸ ਚੌਕੀ ਵੀ ਨੇੜੇ ਪੈਂਦੀ ਹੈ ਉਹਨਾਂ ਚੌਕੀ ਦੇ ਬਿਲਕੁਲ ਕਰੀਬ ਬਿਲਕੁਲ ਕਰੀਬ ਔਰ ਤੁਸੀਂ ਦੇਖ ਲਓ ਮੇਰਾ ਖਿਆਲ ਜਿਆਦਾ ਨਹੀਂ ਜਿਆਦਾ 50 ਮੀਟਰ ਹੋਣੇ 50 ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਹੈ ਤੁਸੀਂ ਦੇਖੋ ਪੁਲਿਸ ਵਾਲੇ ਵੀ ਸੁੱਤੇ ਪਏ ਨੇ ਹਾਂ ਜੀ ਇੰਨੀ ਵੱਡੀ ਵਾਰਦਾਤ ਹੋ ਗਈ ਹਾਂ ਜੀ ਰੱਬ ਨਾ ਕਰੇ ਬਹੁ ਨੂੰ ਨਾਲ ਲੈ ਜਾਂਦੇ ਹਾਂ ਜੀ ਤੇ ਕੋ ਜੋ ਉਹਦੇ ਕੋ ਇਨਾ ਘਣਾ ਪਾਇਆ ਸੀਗਾ ਤੇ ਉਹ ਗੱਡੀ ਤਾਂ ਜਾਲੀ ਜਾਣੀ ਸੀ ਗਹਿਣਾ ਵੀ ਸੀ ਕਿਤੇ ਜਾਨ ਨੂੰ ਖਤਰਾ ਹੁੰਦੀ ਨੂੰ ਬਣ ਜਾਣਾ ਸੀ ਗਹਿਣਾ ਵੀ ਕੁਝ ਮਾਰੇ ਮੋਟੇ ਦੇ ਕੇ ਹਾਂ ਜੀ ਗਹਿਣਾ ਕੰਨ ਜੀ ਉਹ ਉਹ ਡਿੱ ਗਿਆ ਅਕਸਰ ਵੀ ਹੋਇਆ ਲੱਗਦਾ ਬੇਟੇ ਤੇ ਹਾਂ ਜੀ ਉਹਦੇ ਹੱਥ ਤੇ ਫ੍ਰੈਕਚਰ ਆਇਆ ਉਹਨੇ ਬੜੇ ਜ਼ੋਰ ਨਾਲ ਘੁੱਟੀਆਂ ਕਰੋ ਗੱਡੀ ਆਈ 20 ਆਈ 20 ਹਾਂ ਜੀ ਨੰਬਰ ਪਤਾ ਕਿੱਡੀ ਦਾ ਪੀ ਬੀ 22 ਐਚ 6809 6809 ਹਾਂ ਜੀ ਤੇ ਪੁਲਿਸ ਆਈ ਆ ਮੌਕੇ ਤੇ ਜਾਂਚ ਕਰ ਰਹੀ ਹੈ ਜੀ ਦੇਖੋ ਜੀ ਜਾਂਚ ਤਾਂ ਪੁਲਸ ਵਾਲੇ ਦਾ ਸਾਰੇ ਜਾਂਚ ਜੁਟ ਗਿਆ ਹੈ ਹਾਂਜੀ ਬਾਕੀ ਗਾਂ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ ਨਹੀਂ ਫੜੇ ਜਾਂਦੇ ਤੇ ਇਥੋਂ ਦੇ ਆ ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਅਰੰਭਤੀ ਹੈ ਹਾਂਜੀ ਹੁਣ ਜਿਹੜੀ ਅਗਲੀ ਕਾਰਵਾਈ ਆ ਪੁਲਿਸ ਦੇ ਡਿਪੈਂਡਡ ਆ ਲੱਗਦਾ ਵੀ ਚੋਰਾ ਨਾ ਹੋਊਗਾ ਲਗਾਤਾਰ ਵਧਿਆ ਆ ਕ੍ਰਾਈਮ ਦੇਖੋ ਜੀ ਕ੍ਰਾਈਮ ਤਾਂ ਤੁਸੀਂ ਰੋਜ਼ ਦਾ ਦੇਖੋ ਰੋਜ਼ ਨਸ਼ੇ ਪੱਤੇ ਐਨੇ ਵਧ ਗਏ ਨੇ ਜਿਹੜਾ ਨੌਜਵਾਨ ਆ ਪੁਖਾ ਮਰਦਾ ਉਹਨਾਂ ਨੇ ਬਾਗ ਦਿੱਤਾ ਜੇ ਰੰਬੀਆਂ ਆ ਹਾਂਜੀ ਉਹ ਕੁੱਝ ਤੂਰੀ ਤੇ ਆਈ ਤੇ ਖੋ ਪੱਛੀ 30 ਮੀਟਰ ਲਾ ਲੋ ਤੁਸੀਂ 50 ਮੀਟਰ ਲਾ ਲੋ ਹਾਂਜੀ ਬੋਲੋ ਚੌਕੀ ਹਾਂਜੀ ਐਡੀ ਵੱਡੀ ਬਾਲਦਤ ਹੋ ਗਈ ਆ ਜਿੰਦਾ ਤੁਸੀਂ ਦੇਖੋ ਹਾਂਜੀ ਅਨੇਰ ਕਰਦੀ ਆ ਗਈ ਅਨੇਰ ਕਰਦੀ ਹਾਂਜੀ ਔਰ ਦੇਖੋ ਜਵਾਰ ਨਗਰ ਇਲਾਕਾ ਜਿਹੜਾ ਉਹ ਇੰਨਾ ਭਰਿਆ ਇਲਾਕਾ ਇੱਥੇ ਉਹ ਭਰੇ ਬਜਾਲ ਚ ਦੇਖੋ ਰੇੜੀਆਂ ਫੜੀਆਂ ਸਾਰੇ ਖਾਣ ਪੀਣ ਵਾਲੇ ਨੇੜੇ ਖੜੇ ਆ ਪਤਾ ਨਹੀਂ ਲੱਗਿਆ ਕਿਸਨੂੰ ਹਾਂਜੀ ਦੇਖ ਕੇ ਤਾਂ ਪਤਾ ਲੱਗ ਜਾਂਦਾ ਹੋ ਸਕਦਾ ਕੋਈ ਹਿੰਮਤ ਕਰਕੇ ਜਿਵੇਂ ਮੁੰਡੇ ਨੇ ਉਹਨਾਂ ਨੂੰ ਕੁੜੀ ਨੂੰ ਕਢਿਆ ਫੜ ਕੇ ਬਾਹਰ ਜ਼ੋਰ ਨਾਲ ਉਹਨੇ ਦੇਖਿਆ ਵੀ ਇਹਦਾ ਗੱਡੀ ਲੈ ਕੇ ਕੋਈ ਚੱਲਿਆ ਚਾਬੀ ਉਹ ਨੋ ਰਾਨੀ ਕੋਲ ਫੜੀ ਸੀਗੀ ਚਾਬੀ ਗੱਡੀ ਦੇ ਵਿੱਚ ਲਈ ਹੋਈ ਨਹੀਂ ਨੋ ਰਾਨੀ ਕੋਲ ਫੜੀ ਸੀ ਉਹਨੇ ਕੋ ਲਾ ਕੇ ਉਹਨੇ ਚਾਬੀ ਲਾਈ ਆ ਔਰ ਜਦੋਂ ਮੁੰਡੇ ਉਹਨੂੰ ਖਿੱਚੇ ਕੁਝ ਸੈਕਿੰਡ ਜੀ ਹੋਏ ਕੁਝ ਸੈਕਿੰਡ ਜੀ ਹੋ ਗਿਆ ਕੰਮ ਕੁਝ ਸੈਕਿੰਡ ਜੀ ਇਹ ਜਸਟ ਸੰ ਥੋੜੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ ਆ ਕਿ ਇੱਕ ਗੱਡੀ ਕੋਈ ਸਨੇਚ ਹੋਈ ਹੈ ਇੱਥੋਂ ਤੋਂ ਉਹਦੇ ਸੰਬੰਧੀ ਮੈਂ ACP ਸਿਵਲ ਲਾਈਨ ਐਸਐਚਓ ਡਿਵੀਜ਼ਨ 5 ਨੇ ਅਸੀਂ ਜਿੱਦਾਂ ਹੀ ਸੀ ਉਦਾਂ ਹੀ ਰੈਸ਼ਨ ਕੀਤੇ ਇੱਥੇ ਵੀ ਵਰ ਟੂ ਇਨਵੈਸਟੀਗੇਟ ਤੇ ਹਲੇ ਅਸੀਂ ਜਸਟ ਮੌਕਾ ਦੇਖਿਆ ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ ਹੁਣ ਗੱਡੀ ਦੇ ਅੱਗੇ ਫਰਦਰ ਟ੍ਰੇਸ ਕਰਾਂਗੇ ਵਿਲ ਕੀਪ ਯੂ ਪੋਸਟਡ ਹੈ ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕ ਬਲੰਦ ਹੋ ਗਏ ਨੇ ਕਿ ਲੁਧਿਆਣਾ ਸ਼ਹਿਰ ਨੂੰ ਜਿਹਨੂੰ ਸਮਾਜ ਨਹੀਂ ਨਹੀਂ ਕੋਈ ਨਹੀਂ ਜੀ ਹੌਸਲੇ ਨਹੀਂ ਨਹੀਂ ਐਦਾਂ ਦਾ ਕੋਈ ਨਹੀਂ ਆਪਾਂ ਸਿਟੀ ਨੂੰ ਸੇਫ ਰੱਖਣਾ ਵੀ ਆਰ ਡੂਇੰਗ ਆਰ ਬੈਸਟ ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟ੍ਰੇਸ ਕਰਾਂਗੇ ਇਨੇ ਪਰਸਨ ਸੀ ਜਿਹਨਾਂ ਫੀਮੇਲਸ ਵਗੈਰਾ ਨਾਲ ਸੀ ਹਲੇ 3 ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ ਉਹ ਹਲੇ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ ਹਲੇ ਅਸੀਂ ਉਧਰ ਨੂੰ ਜਾਣਾ ਹੈ ਹਲੇ ਪਤਾ ਨਹੀਂ ਲੱਗਿਆ ਸਾਨੂੰ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ ਦੀ ਕਾਰਵਾਈ ਜੋ ਬੰਦੀ ਕਾਰਵਾਈ ਹੈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ ਜਸਟ ਹਲੇ ਮੌਕਾ ਦੇਖਿਆ ਇਟਸ ਟੂ अर्ਲੀ ਟੂ ਸੇ ਇਨਵੈਸਟੀਗੇਸ਼ਨ ਔਨ ਹੈ ਵੀਲ ਫਾਈਂਡ एवरीथिंग ਇਹ ਮਿੱਡਾ ਚੌਂਕ ਹੈ ਇਹ ਮਿੱਡਾ ਚੌਂਕ ਹੈ ਗੱਡੀ ਗੱਡੀ ਸੀ ਸਰ ਹਾਂਜੀ ਗੱਡੀ ਗੱਡੀ I20 ਕਹਿ ਰਹੇ ਨੇ ਹਾਂਜੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ ਪਲੀਜ਼ ಲೆਟ ਅਸ ਕੰਟੀਨਿਊ